ਭਾਰਤ ਸਰਕਾਰ ਦੇ ਵੱਲੋਂ ਲੜਕੀਆਂ ਦਾ ਜੀਵਨ ਪੱਧਰ ਗਾਹਾਂ ਵਧਾਉਣ ਲਈ ਤੇ ਉੱਚ ਕਰਨ ਦੇ ਲਈ ਵੱਖ-ਵੱਖ ਯੋਜਨਾਵਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ। ਤੇ ਜੇਕਰ ਅਸੀਂ ਗੱਲ ਕਰੀਏ ਪਠਾਨਕੋਟ ਦੀ, ਤਾਂ ਪਠਾਨਕੋਟ ਵਿਖੇ ਗਵਰਨਮੈਂਟ ਆਈਟੀਆਈ ਵੂਮਨ ਚ ਜਿਹੜਾ ਇਹ ਲੜਕੀਆਂ ਨੂੰ ਪ੍ਰਮਾਣ ਪੱਤਰ ਵੰਡੇ ਗਏ ਨੇ। ਜਿਨ੍ਹਾਂ ਲੜਕੀਆਂ ਨੇ ਇੱਥੋਂ ਟ੍ਰੇਨਿੰਗ ਲਈ ਸੀ, ਜਿਹੜੀ ਬੱਚੀਆਂ ਨੇ ਇੱਥੋਂ ਟ੍ਰੇਨਿੰਗ ਲਈ ਸੀ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਤਹਿਤ, ਉਹਨਾਂ ਦੀ ਅ, ਜਿਹੜੀ ਸਰਟੀਫਿਕੇਟ ਨੇ, ਉਹਨਾਂ ਦੀ ਕੰਪਲੀਸ਼ਨ ਆਫ ਟ੍ਰੇਨਿੰਗ ਦੇ ਜਿਹੜੇ ਸਰਟੀਫਿਕੇਟ ਨੇ, ਉਹਨਾਂ ਨੂੰ ਵਿਤਰਿਤ ਕੀਤੇ ਗਏ ਨੇ। ਤੇ ਦੱਸ ਦਈਏ, ਇਸ ਮੌਕੇ ਤੇ ਵੂਮਨ ਆਈਟੀਆਈ ਵੂਮਨ ਕਾਲਜ ਦੇ ਪ੍ਰਿੰਸੀਪਲ ਜਿਹੜੇ ਨੇ, ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਬੱਚਿਆਂ ਨੂੰ ਜਿਹੜਾ ਹੈ, ਜਿਹੜੀ ਲੜਕੀਆਂ ਨੇ, ਉਹਨਾਂ ਨੂੰ ਪੰਦਰਾਂ ਹਜ਼ਾਰ ਦੀ ਕਿੱਟ ਜਿਹੜੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਜਿਹੜੀ ਬੱਚੀਆਂ ਆਪਣਾ ਫਿਊਚਰ ਬ੍ਰਾਈਟ ਕਰਨਾ ਚਾਹੁੰਦੀਆਂ ਨੇ, ਆਪਣਾ ਬਿਜ਼ਨਸ, ਆਪਣਾ ਕਾਰੋਬਾਰ ਚਲਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਬੈਂਕ ਤੋਂ ਜਿਹੜਾ ਹੈ ਦੋ ਤੋਂ ਪੰਜ ਲੱਖ ਰੁਪਏ ਦਾ ਲੋਨ ਵੀ ਜਿਹੜਾ ਹੈ ਉਹ ਦਿੱਤਾ ਜਾਂਦਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਜਨਮ ਦਿਵਸ ਤੇ ਇਹ ਯੋਜਨਾ ਜਿਹੜੀ ਹੈ ਇਸ ਦਾ ਉਦਘਾਟਨ ਕੀਤਾ ਸੀ, ਤਾਂ ਜੋ ਜਿਹੜੀ ਬੱਚੀਆਂ ਆਪਣਾ ਅ, ਕਾਰੋਬਾਰ ਚਲਾਉਣਾ ਚਾਹੁੰਦੀਆਂ ਨੇ, ਜਿਹੜੀਆਂ ਬੱਚੀਆਂ ਚਾਹੁੰਦੀਆਂ ਨੇ ਕਿ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ ਤੇ ਆਪਣੇ ਮਾਪਿਆਂ ਦਾ ਤੇ ਆਪਣੇ ਦੇਸ਼ ਦਾ ਨਾਮ ਉੱਚਾ ਕਰੀਏ, ਉਹਨਾਂ ਦੇ ਵਾਸਤੇ ਇਹ ਯੋਜਨਾ ਜਿਹੜੀ ਹੈ ਉਹ ਬਣਾਈ ਗਈ ਸੀ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ, ਜਿਸ ਦੇ ਤਹਿਤ ਅੱਜ ਪਠਾਨਕੋਟ ਦੇ ਵਿੱਚ ਗਵਰਨਮੈਂਟ ਆਈਟੀਆਈ ਵੂਮਨ ਲੜਕੀਆਂ ਨੂੰ ਜਿਹੜਾ ਹੈ ਪ੍ਰਮਾਣ ਪੱਤਰ ਸੈਰੇਮਨੀ ਕੀਤੀ ਗਈ। ਤੇ ਇਸ ਮੌਕੇ ਤੇ ਗੱਲਬਾਤ ਕਰ ਲੈਂਦੇ ਹਾਂ ਲੜਕੀਆਂ ਦੇ ਨਾਲ, ਉਹਨਾਂ ਨੂੰ ਕਿਸ ਤਰ੍ਹਾਂ ਦੀ ਇਹ ਯੋਜਨਾ ਜਿਹੜੀ ਹੈ ਉਹ ਲੱਗ ਰਹੀ ਹੈ ਤੇ ਕੀ ਕੀ ਫਾਇਦਾ ਇਸ ਯੋਜਨਾ ਦੇ ਵਿੱਚ ਉਹਨਾਂ ਨੂੰ ਹੋਇਆ। ਤੇ ਗੱਲਬਾਤ ਕਰ ਲੈਂਦੇ ਹਾਂ ਪ੍ਰਿੰਸੀਪਲ ਦੇ ਨਾਲ, ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਉਹਨਾਂ ਨੇ ਇਸ ਯੋਜਨਾ ਦੇ ਤਹਿਤ।
हमारे पास मुकेश कौशिक जी भी आए हैं, जो डी जी टी से आए हैं और ये इवेंट जो है, हमारे प्रिंसिपल मिस्टर सुभाष चंद्र जी की अगुवाई में बहुत अच्छे से चल रहा है। और हम चाह रहे हैं, हमारे पास जो ट्रेड्स फिलहाल हैं, हमारे बच्चे इसमें और अच्छा करें, हम अच्छा रोजगार बच्चों को प्रोवाइड करें, ताकि और ज्यादा से ज्यादा लोगों को स्किल के तहत रोजगार मुहैया की जाए।
और मैम, किस किस चीज की ट्रेनिंग जो है?
हमारे पास दो ट्रेड्स चल रहे हैं। एक अपैरल के अंडर है, टेलर यानी कि दर्जी का कोर्स है और दूसरा हमारा ब्यूटी वेलनेस के अंडर हमारे पास बार्बर का चल रहा है और हमारे पास एक चल रहा है असिस्टेंट बार्बर का। दो चल रहे हैं, एक बार्बर है और एक असिस्टेंट बार्बर।
ਅੱਜ ਆਈਟੀਆਈ ਵੂਮਨ ਵਿਖੇ, ਪਠਾਨਕੋਟ ਵਿਖੇ PM ਵਿਸ਼ਵਕਰਮਾ ਯੋਜਨਾ ਦੇ ਤਹਿਤ ਜਿਨ੍ਹਾਂ ਲਾਭਪਾਤਰੀਆਂ ਨੇ ਇੱਥੇ ਟ੍ਰੇਨਿੰਗ ਲਈ ਸੀ, ਉਹਨਾਂ ਨੂੰ ਸਰਟੀਫਿਕੇਟ ਇਨਾਮ ਵੰਡ ਸਮਾਰੋਹ ਮਨਾਇਆ ਜਾ ਰਿਹਾ। ਇਹ ਸਕੀਮ ਮਾਨਯੋਗ ਪ੍ਰਧਾਨ ਮੰਤਰੀ ਦੁਆਰਾ ਚਲਾਈ ਗਈ ਹੈ, ਜਿਸ ਦਾ ਬਹੁਤ ਜ਼ਿਆਦਾ ਬੱਚਿਆਂ ਨੂੰ ਫਾਇਦਾ ਹੋਇਆ ਹੈ। ਧੰਨਵਾਦ।
ਹਾਂਜੀ।
ਅੱਜ ਆਈਟੀਆਈ ਵੂਮਨ ਪਠਾਨਕੋਟ ਵਿਖੇ ਪ੍ਰਧਾਨ ਮੰਤਰੀ ਜੋ- ਦੁਆਰਾ ਚਲਾਈ ਗਈ PM ਵਿਸ਼ਵਕਰਮਾ ਯੋਜਨਾ ਦੇ ਤਹਿਤ ਜਿਨ੍ਹਾਂ ਲਾਭਪਾਤਰੀਆਂ ਨੇ ਲਗਭਗ ਪੱਚੀ ਤੋਂ ਵੱਧ ਅਹ, ਜਿਹੜੇ ਮ, ਲਾਭਪਾਤਰੀ ਤੋਂ ਟ੍ਰੇਨਿੰਗ ਲੈ ਚੁੱਕੇ ਹਨ, ਉਹਨਾਂ ਨੂੰ ਪ੍ਰਧਾਨ ਮੰਤਰੀ ਦੁਆਰਾ ਚਲਾਈ ਗਈ ਸਕੀਮ ਦਾ ਲਾਭ ਮਿਲ ਗਿਆ ਹੈ ਉਹ ਅਤੇ ਅੱਜ ਉਹਨਾਂ ਦਾ ਸਰਟੀਫਿਕੇਟ ਇਨਾਮ ਵੰਡ ਸਮਾਰੋਹ ਹੈ। ਇਸ ਤੋਂ ਬਾਅਦ ਵੀ ਆਉਣ ਵਾਲੇ ਬੱਚੇ ਵੀ ਇੱਥੇ ਟ੍ਰੇਨਿੰਗ ਲੈ ਸਕਦੇ ਹਨ PM ਵਿਸ਼ਵਕਰਮਾ ਯੋਜਨਾ ਜੈ- ਯੋਜਨਾ ਦੇ ਤਹਿਤ, ਜਿਨ੍ਹਾਂ ਨੂੰ ਪ੍ਰਾਈਮ ਮਿਨਿਸਟਰ ਵੱਲੋਂ ਪੰਦਰਾਂ ਹਜ਼ਾਰ ਰੁਪਏ ਦੀ ਕਿੱਟ ਦਿੱਤੀ ਜਾ ਰਹੀ ਹੈ।
ਅਤੇ ਇਸ ਯੋਜਨਾ ਦਾ ਜਿਹੜੇ ਕੰਮ ਕਰ ਰਹੇ ਬਾਹਰ ਕਾਰੀਗਰ ਹਨ, ਟੇਲਰ ਜਾਂ ਬਿਊਟੀ ਪਾਰਲਰ ਦਾ ਕੋਰਸ ਕਰਦੇ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਧੰਨਵਾਦ।
ਸਰ, ਇਹ ਇਸ ਯੋਜਨਾ ਦਾ ਲਾਭ ਕਿਹੜੇ ਬੱਚੇ ਲੈ ਸਕਦੇ ਆ ਔਰ ਕੀ ਕੀ ਕੰਮ ਜਿਹੜਾ ਹੈਗਾ ਉਹ ਸਿਖਾਇਆ ਜਾ ਰਿਹਾ ਹੈ?
ਸਾਡੇ ਕੋਲ ਇੱਥੇ PM ਵਿਸ਼ਵਕਰਮਾ ਤਹਿਤ ਦੋ ਕੋਰਸ ਚੱਲਦੇ ਆ, ਟੇਲਰਿੰਗ ਅਤੇ ਬਿਊਟੀ ਪਾਰਲਰ ਦਾ। ਸਾਡੇ ਕੋਲ ਟੇਲਰ ਦੇ ਬੱਚੇ ਹੀ ਤੇਈ ਬੱਚੇ ਟ੍ਰੇਨਿੰਗ ਕਰਕੇ ਜਾ ਚੁੱਕੇ ਹਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।